ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਹੁਣ ਆ ਗਿਆ ਸੀਜ਼ਨ ਗੈਂਦੇ ਦੇ ਫੁੱਲਾਂ ਦਾ, ਤੇ ਅੱਜ ਆਪਾਂ ਨੇ ਗੈਂਦੇ ਦੇ ਫੁੱਲਾਂ ਦੀ ਨਾ ਬਹੁਤ ਸਾਰੀ ਕੀਤੀ ਆ ਸ਼ੌਪਿੰਗ। ਮੈਂ ਤੇ ਨਾ ਰੇਖਾ ਗਈਆਂ ਤੀਆਂ ਦੋਨੇ ਜਣੀਆਂ, ਤੇ ਅਸੀਂ ਫੁੱਲ ਲਿਆਏ ਆ ਖਰੀਦ ਕੇ। ਦੇਖੋ ਜੀ, ਅਸੀਂ ਨਾ ਇੱਥੇ ਗਈਆਂ ਤੀਆਂ, ਮੱਥਾ ਟੇਕਣ ਗਈਆਂ ਤੀਆਂ, ਤੇ ਸਾਡੀ ਨਾ ਸਲਾਹ ਬਣ ਗਈ ਸੀ ਵੀ ਚਲੋ ਹੁਣ ਨਾ ਸਾਨੂੰ ਦੇਖ ਕੇ ਨਾ ਫੁੱਲ ਰਿਹਾ ਨਹੀਂ ਗਿਆ ਹੈਗਾ, ਵੀ ਚੱਲ ਅੱਜ ਆਪਾਂ ਨਾ ਫੁੱਲਾਂ ਦੀ ਖਰੀਦਦਾਰੀ ਕਰੇ ਲੈਂਦੇ ਆ। ਦੇਖੋ ਜੀ, ਨਾ ਸਾਡੇ ਕੋਲ ਕੋਈ ਲਿਫਾਫਾ ਤਾਂ, ਨਾ ਕੋਈ ਥੈਲਾ ਤਾਂ, ਬਸ ਕੁਛ ਨਹੀਂ ਤਾਂ ਹੈਗਾ। ਤੇ ਅਸੀਂ ਨਾ ਫਿਰ ਮੂਹਰਲੇ ਪਾਸੇ ਨਾ ਇਸ ਤਰ੍ਹਾਂ ਸਕੂਟਰੀ ਸਾਰੀ ਭਰ ਲਈ ਹੈ, ਤੇ ਨਾ ਪੈਰ ਧਰਨੇ ਨੂੰ ਵੀ ਬਿਲਕੁਲ ਵੀ ਜਗ੍ਹਾ ਨਹੀਂ ਤੀ ਹੈਗੀ। ਅਸੀਂ ਹੁਣੀ ਆਈਆਂ ਏ ਤੇ ਉਹ ਗਈ ਹੈ ਹੁਣ ਚਾਹ ਪੀਣ ਵਾਸਤੇ। ਦੇਖੋ ਜੀ, ਫੁੱਲ ਬਹੁਤ ਵਧੀਆ ਏ। ਦੇਖੋ, ਇਹ ਨਾ ਹਾਈਬ੍ਰਿਡ ਹੈਗਾ ਬੀਜ। ਦੇਖੋ, ਇਹ ਹੈਗਾ, ਇਹ ਫਿੱਕਾ ਗੈਂਦਾ ਇਹ। ਤੇ ਆਪਾਂ ਨੇ ਨਾ ਦੋ ਤਰ੍ਹਾਂ ਦੇ ਫੁੱਲ ਲੈ ਕੇ ਆਂਦੇ ਨੇ। ਦੇਖੋ, ਇਹ ਥੋੜਾ ਜਿਹਾ ਡਾਰਕ ਹੈ ਤੇ ਬਹੁਤ ਵਧੀਆ ਲੱਗਦੇ ਨੇ। ਇਹਨਾਂ ਦੀ ਖੁਸ਼ਬੂ ਇੰਨੀ ਸੋਹਣੀ ਵਧੀਆ ਨਾ, ਜਾਂ ਕੋਲ ਨੂੰ ਲੰਘਦੇ ਆ ਨਾ, ਬਹੁਤ ਵਧੀਆ ਖੁਸ਼ਬੂ ਆਉਂਦੀ ਹੈ। ਦੇਖੋ ਜੀ, ਇਸ ਤਰ੍ਹਾਂ ਨਾ ਸਰਦੀਆਂ ਦੇ ਦਿਨਾਂ ਦੇ ਵਿੱਚ ਨਾ ਹੁਣ ਗੈਂਦੇ ਬਹੁਤ ਜ਼ਿਆਦਾ ਨਾ ਹਰੇਕ ਨਰਸਰੀ ਦੇ ਵਿੱਚ ਨਾ ਇਸ ਤਰ੍ਹਾਂ ਤਿਆਰ ਮਿਲਣਗੇ ਤੁਹਾਨੂੰ। ਅਸੀਂ ਨਾ ਸਾਡੇ ਨਾ ਗਮਲੇ ਆ ਜਿਹੜੇ ਬਿਲਕੁਲ ਖਾਲੀ ਹੋਏ ਪਏ ਤੇ ਅਸੀਂ ਕਿਹਾ ਚਲੋ ਇਹਨਾਂ ਦੇ ਵਿੱਚ ਲਾ ਦਿੰਦੇ ਆ। ਦੇਖੋ ਜੀ, ਘਰ ਦੇ ਵਿੱਚ ਬੂਟੇ ਲਾਉਣ ਨਾਲ ਨਾ ਬਹੁਤ ਵਧੀਆ ਵਿਊ ਆਉਂਦਾ ਏ। ਦੇਖੋ, ਹੁਣ ਆਪਾਂ ਨਾ ਜਿਹੜੇ ਆਪਣੇ ਗਮਲੇ ਹੈਗੇ ਨਾ ਖਾਲੀ, ਹੁਣ ਇਹਨਾਂ ਦੇ ਵਿੱਚ ਆਪਾਂ ਲਾਉਂਦੇ ਆ ਫੁੱਲ। ਦੇਖੋ, ਅਸੀਂ ਫੁੱਲ ਵੀ ਇੰਨੇ ਸਾਰੇ ਲਿਆਂਦੇ ਆ ਨਾ, ਬਹੁਤ ਜ਼ਿਆਦਾ। ਜੇ ਅਸੀਂ ਕੱਲ੍ਹ ਨੂੰ ਫੇਰ ਗਏ ਨਾ, ਅਸੀਂ ਕੱਲ੍ਹ ਨੂੰ ਦੁਬਾਰੇ ਫੇਰ ਫੁੱਲ ਲੈ ਕੇ ਆਉਂਗੇ। ਤੇ ਇਹਨਾਂ ਦਾ ਨਾ ਫੁੱਲ ਵੀ ਦੇਖੋ ਕਿੰਨਾ ਸੋਹਣਾ ਹੈ, ਐਨ ਪੂਰਾ ਮੋਟਾ ਐਨ ਫੁੱਲ ਹੈ। ਦੋ ਤਰ੍ਹਾਂ ਦੇ ਹੈਗੇ ਨੇ ਫੁੱਲ। ਤੇ ਆਪਾਂ ਨੇ ਅੱਜ ਸਾਰੀ ਦਿਹਾੜੀ ਨਾ ਫੁੱਲ ਬੂਟੇ ਹੀ ਸਵਾਰੇ ਆ। ਪਹਿਲਾਂ ਉੱਧਰ ਗਡਾਈ ਕਰਾਈ ਹੈ ਛੋਟੂ ਤੇ, ਤੇ ਹੁਣ ਆਪਾਂ ਆਪੇ ਲਾਵਾਂਗੇ ਫੁੱਲ ਬੂਟੇ। ਤੇ ਦੇਖੋ ਜੀ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਉਹ ਕਹਿੰਦਾ ਤਾਂ, ਕਹਿੰਦਾ ਵੀ 2-3 ਦਿਨ ਤੱਕ ਨਾ ਤੁਸੀਂ ਫੇਰ ਆਇਓ, ਮਾਲੀ ਕਹਿੰਦਾ ਵੀ ਫੇਰ ਨਾ ਹੋਰ ਵੈਰਾਈਟੀ ਦੇ ਨਾ ਗੈਂਦੇ ਆਉਣਗੇ ਬਹੁਤ ਵਧੀਆ, ਇਹ ਤੋਂ ਵੀ ਗੂੜ੍ਹੇ ਗੂੜ੍ਹੇ। ਨਾਲੇ ਆਪਾਂ ਗੁਲਾਬ ਦੇ ਵੀ ਬੂਟੇ ਲਿਆ ਕੇ ਲਾਵਾਂਗੇ ਘਰ ਦੇ ਵਿੱਚ, ਤੇ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਜੇ ਆਪਾਂ ਗਮਲਿਆਂ ਦੇ ਵਿੱਚ ਨਾ ਰੰਗ ਬਰੰਗੇ ਫੁੱਲ ਲਾਈਏ ਨਾ, ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਚਲੋ ਜੀ, ਹੁਣ ਆਪਾਂ ਨਾ ਇਹਨਾਂ ਨੂੰ ਨਾ ਹੇਠਾਂ ਤਾਰ ਕੇ ਰੱਖਦੇ ਆ, ਤੇ ਆਪਾਂ ਫੇਰ ਨਾ ਇਹਨਾਂ ਐਂ ਕਰਾਂਗੇ, ਆਪਾਂ ਜਿਹੜੇ ਫੁੱਲ ਲਾਉਣੇ ਆ ਨਾ ਮਿਕਸ ਕਰਕੇ ਲਾਵਾਂਗੇ। ਇੱਕ ਫੁੱਲ ਆਹ ਲਾਵਾਂਗੇ, ਇੱਕ ਤੇ ਆਹ ਲਾਵਾਂਗੇ, ਮਿਲਾ ਕੇ ਲਾਵਾਂਗੇ। ਜਦੋਂ ਆਪਣੇ ਨਾ ਗੈਂਦਿਆਂ ਦੇ ਸਾਰੇ ਫੁੱਲ ਖਿੜ ਗਏ ਨਾ, ਫੇਰ ਜਦੋਂ ਨਾ ਇਹ ਸੀਜ਼ਨ ਇਹਨਾਂ ਦਾ ਮੁੱਕ ਜਾਂਦਾ ਨਾ, ਫੇਰ ਗੈਂਦੇ ਸੁੱਕ ਜਾਂਦੇ ਆ। ਤੁਸੀਂ ਇਹਨਾਂ ਦਾ ਬੀਜ ਵੀ ਨਾ ਘਰ ਦੇ ਵਿੱਚ ਤਿਆਰ ਕਰ ਸਕਦੇ, ਸੁਕਾ ਕੇ ਫੇਰ ਰੱਖ ਲਓ। ਜਦੋਂ ਫੇਰ ਸਰਦੀਆਂ ਆਉਣੀਆਂ ਨਾ, ਫੇਰ ਤੁਸੀਂ ਇਹਨੂੰ ਕਿਸੇ ਗਮਲੇ ਦੇ ਵਿੱਚ ਬੀਜ ਲਓ ਤੇ ਪਨੀਰੀ ਤਿਆਰ ਹੋ ਜਾਂਦੀ ਆ, ਤੇ ਇੰਨੇ ਪੈਸੇ ਲਾਉਣ ਦੀ ਲੋੜ ਵੀ ਨਹੀਂ ਹੈਗੀ। ਇਹ ਸਾਨੂੰ ਨਾ ਇੱਕ ਬੂਟਾ ਉਹਨੇ ਦਿੱਤਾ ਹੈ 40 ਰੁਪਈਏ ਦਾ। ਚਲੋ ਜੀ, ਆਪਾਂ ਨੂੰ ਰੇਟ ਇੰਨੇ ਘਟਾਉਣੇ ਵੀ ਨਹੀਂ ਚਾਹੀਦੇ, ਉਹ ਵੀ ਵਿਚਾਰੇ ਸਾਰੀ ਦਿਹਾੜੀ ਇੰਨੀ ਮਿਹਨਤ ਕਰਦੇ ਆ। ਤੇ ਛੋਟੇ ਛੋਟੇ ਬੱਚੇ ਤੇ, ਤੇ ਇੱਕ ਮਾਲਣ ਤੀ, ਮਾਲੀ ਤਾ, ਤੇ ਉਹਨਾਂ ਨੇ ਬਹੁਤ ਜ਼ਿਆਦਾ ਨਾ ਕਹਿੰਦੇ ਸੀਗਾ ਵੀ ਠੀਕ ਆ, ਰੇਟ ਠੀਕ ਆ ਤੁਹਾਡਾ, ਜਿੰਨੇ ਉਹਨਾਂ ਨੇ ਪੈਸੇ ਮੰਗੇ ਅਸੀਂ ਦੇਤੇ ਆ। ਦੇਖੋ ਜੀ, ਆਪਣਾ ਨਾ ਫਰਜ਼ ਬਣਦਾ ਵੀ ਉਹਨਾਂ ਨੇ ਜਿੰਨੇ ਪੈਸੇ ਮੰਗੇ ਅਸੀਂ ਦੇਤੇ ਆ, ਬਹੁਤਾ ਘਟਾਉਣ ਵਧਾਉਣ 'ਚ ਇਹਦੇ ਵਿੱਚ ਕੀ ਆ, ਉਹ ਕਿੰਨੀ ਗਡਾਈ ਕਰਦੇ ਆ, ਵਿੱਚ ਬੂਟੇ ਮਰ ਵੀ ਜਾਂਦੇ ਆ।
ਚਲੋ ਜੀ, ਇਹਨਾਂ ਬਾਰੇ ਵੀ ਸੋਚਣਾ ਚਾਹੀਦਾ ਆਪਾਂ ਨੂੰ। ਚਲੋ ਜੀ, ਹੁਣ ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਤੇ ਆਪਾਂ ਹੁਣ ਤੁਹਾਨੂੰ ਗਮਲੇ ਦਿਖਾਉਂਦੇ ਆ। ਸਾਡੇ ਗਮਲੇ ਨਾ ਸਾਰੇ ਖਾਲੀ ਪਏ ਆ ਤੇ ਉਹਨਾਂ ਦੇ ਵਿੱਚ ਆਪਾਂ ਨਾ ਹੁਣ ਫੁੱਲ ਲਾਉਣ ਲੱਗੇ ਆ। ਚਲੋ ਜੀ, ਹੁਣ ਸਾਡੇ ਨਾ ਸਾਰੇ ਗਮਲੇ ਖਾਲੀ ਪਏ ਨੇ ਤੇ ਹੁਣ ਆਪਾਂ ਨਾ ਕੱਲੇ ਕੱਲੇ ਦੇ ਵਿੱਚ ਨਾ ਹੁਣ ਬੂਟੇ ਲਾਵਾਂਗੇ। ਤੇ ਹੁਣ ਜਦ ਆਪਾਂ ਲਾਤੇ ਨਾ ਬੂਟੇ, ਫੇਰ ਤੁਹਾਨੂੰ ਦਿਖਾਵਾਂਗੇ ਤੇ ਕਿੰਨੇ ਵਧੀਆ ਲੱਗਦੇ ਹੁਣ ਔਰ ਬਾਅਦ ਵਿੱਚ, ਤੇ ਦੇਖਿਓ ਕਿੰਨਾ ਫਰਕ ਹੋ ਜਾਣਾ। ਤੇ ਹੁਣ ਆਪਾਂ ਸਾਰੇ ਨਾ ਆਹ ਫੁੱਲ ਉਤਾਰ ਕੇ ਉੱਥੇ ਰੱਖ ਦਿੰਦੇ ਆ। ਤੇ ਆਪਾਂ ਹੁਣ ਸਕੂਟਰੀ ਨੂੰ ਕਰੀਏ ਖਾਲੀ। ਆਹ ਫੋਟੋ ਸਾਰੀ ਇੱਕ। ਚਲੋ ਜੀ, ਹੁਣ ਆਪਾਂ ਲਾਉਣ ਲੱਗੇ ਆ ਫੁੱਲ। ਤੇ ਥੋੜਾ ਜਿਹਾ ਨਾ ਵਿੱਚ ਮਿੱਟੀ ਪਾ ਲਾ, ਵਿੱਚ ਨੀਵਾਂ ਚਲੇ ਗਿਆ ਜ਼ਿਆਦੇ। ਆ ਕੱਪ ਨਾਲੇ ਪਾ ਲਾ ਮਿੱਟੀ। ਦੇਖੋ ਜੀ, ਗਮਲੇ ਨਾ ਬਹੁਤ ਵਧੀਆ ਲੱਗਣ ਲੱਗੇ, ਭਰੇ ਭਰੇ ਜੇ ਲੱਗੇ ਵਧੀਆ। ਤੇ ਪਹਿਲਾਂ ਨਾ ਬਿਲਕੁਲ ਇਹ ਖਾਲੀ ਜੇ ਪਏ ਤੇ ਦੇਖਣ ਨੂੰ ਵੀ ਨਾ ਬਿਲਕੁਲ ਵੀ ਦਿਲ ਨਹੀਂ ਤਾਂ ਕਰਦਾ ਹੈਗਾ, ਵਿੱਚ ਕੱਖ ਜੰਮਿਆ ਪਿਆ ਤਾ। ਤੇ ਹੁਣ ਆਪਾਂ ਨੇ ਨਾ ਇਹਨੂੰ ਬਹੁਤ ਵਧੀਆ ਬਣਾ ਦੇਣੇ ਗਮਲੇ। ਹੋਰ ਪਾ ਥੋੜੀ ਜਿਹੀ ਮਿੱਟੀ। ਚੱਲ ਐਂ ਕਰ ਫਿਰ, ਬੂਟਾ ਲਾ ਕੇ ਨਾ ਉੱਪਰ ਤੇ ਪਾ ਦੇ ਖੁਰਪੀ ਨਾਲ ਮਿੱਟੀ। ਦੇਖੋ ਜੀ, ਆਪਾਂ ਨੇ ਇੱਕ ਫੁੱਲ ਲਾਇਆ ਇਹ ਫਿੱਕਾ, ਇੱਕ ਥੋੜਾ ਜਿਹਾ ਲਾਤਾ ਗੂੜਾ। ਇਸ ਤਰ੍ਹਾਂ ਨਾ ਮਿਕਸ ਕਰਕੇ ਨਾ ਲਾਤੇ ਆ। ਤੇ ਵਿੱਚ ਆਪਾਂ ਬਾਅਦ ਵਿੱਚ ਥੋੜਾ ਥੋੜਾ ਪਾ ਦਾਂਗੇ ਪਾਣੀ ਤੇ ਬਹੁਤ ਵਧੀਆ ਲੱਗਣ ਲੱਗ ਗਏ ਫੁੱਲ ਫਲੇਰ ਜੇ। ਆਲੇ ਦੁਆਲੇ ਨੂੰ ਹੋਰ ਪਾ ਦੇ ਥੋੜੀ ਜਿਹੀ ਮਿੱਟੀ। ਜਾਂ ਮਾੜੀ ਜਿਹੀ ਹਵਾ ਚੱਲਦੀ ਹੈ ਨਾ, ਫਿਰ ਇਹਦੀ ਜੜ ਹਿੱਲਣ ਦਾ ਡਰ ਰਹਿੰਦਾ ਹੈ। ਦੇਖੋ ਜੀ, ਇਹਦੇ ਮਾਲੀ ਕੋਲ ਨਾ ਇੰਨੀ ਜ਼ਿਆਦਾ ਵੈਰਾਈਟੀ ਨਹੀਂ ਤੀ ਹੈਗੀ, ਬਸ ਦੋ ਤਿੰਨ ਕੁ ਕਿਸਮ ਦੇ ਹੀ ਬੂਟੇ ਜੇ ਤੇ। ਚੱਲ ਮੈਂ ਕਿਹਾ ਵੀ ਲੈ ਚੱਲਦੇ ਹਾਂ, ਗਮਲੇ ਤਾਂ ਖਾਲੀ ਪਏ ਆ ਆਪਣੇ। ਫਿਰ ਰੇਖਾ ਵੀ ਨਹੀਂ ਹਟੀ ਹੈਗੀ, ਕਹਿੰਦੀ ਦੀਦੀ ਕੁਛ ਨਹੀਂ ਹੁੰਦਾ ਵੀ ਆਪਾਂ ਲੈ ਚੱਲਦੇ ਹਾਂ। ਦੇਖੋ ਜੀ, ਜੇ ਵਧੀਆ ਲੈ ਕੇ ਆਉਂਗੇ ਨਾ ਫੁੱਲ, ਫਿਰ ਇੱਧਰ ਗੋਬਿੰਦਗੜ੍ਹ ਕੰਨੀ ਨਰਸਰੀ ਆ, ਉਹ ਬਹੁਤ ਵਧੀਆ ਹੈ। ਉਹ ਉੱਥੇ ਨਾ ਬਹੁਤ ਵੱਡੀ ਨਰਸਰੀ, ਉੱਥੇ ਨਾ ਹਰੇਕ ਕਿਸਮ ਦਾ ਨਾ ਬਹੁਤ ਫੁੱਲ ਬੂਟੇ ਪਏ ਨੇ, ਫਲਦਾਰ ਲੈ ਲਓ, ਚਾਹੇ ਤੁਸੀਂ ਸਜਾਵਟੀ ਲੈ ਲਓ। ਇੱਥੇ ਤਾਂ ਹੁਣ ਵਿਚਾਰੇ ਕੋਈ ਛੋਟੀ ਜਿਹੀ ਨਰਸਰੀ ਤੀ, ਚੱਲ ਅਸੀਂ ਕਿਹਾ ਵੀ ਚੱਲ ਇਹੀ ਲੈ ਚੱਲਦੇ ਹਾਂ। ਹੁਣ ਇਹਦੇ ਵਿੱਚ ਵੀ ਥੋੜੀ ਜਿਹੀ ਮਿੱਟੀ ਹੋਰ ਪਾ ਪਰਲੇ 'ਚ। ਬਹੁਤੀ ਨਾ ਮਿੱਟੀ ਕੱਢੀ। ਹੁਣ ਇਹਦੇ ਵਿੱਚ ਲਾਵਾਂਗੇ ਆਪਾਂ ਨਾ ਫਿੱਕਾ ਫਲਾਵਰ ਲਾਵਾਂਗੇ। ਗਿੱਲੇ ਹੀ ਪਏ ਆ, ਪਾਣੀ ਜ਼ਿਆਦਾ ਪਾਇਆ ਹੋਇਆ ਇਹਨਾਂ 'ਚ। ਇਹਦੀ ਮਿੱਟੀ ਥੋੜੀ ਜਿਹੀ ਕੱਪ ਭਰ ਕੇ ਬਾਹਰ ਕੱਢ ਦੇ।
ਕੱਢ ਤੀ, ਲਾ ਲਓ।
ਇਹ ਤਾਂ ਜੜ ਵੀ ਨਾ ਹਿੱਲ ਜਵੇ। ਇੱਦਾਂ ਕਰਕੇ ਨਾ ਇਹਦੀ ਮਿੱਟੀ ਥੋੜੀ ਜਿਹੀ ਹੋਰ ਪਾ ਦੇ। ਫੁੱਲ ਤਾਂ ਇਹਦਾ ਦੇਖੋ ਜੀ ਕਿੱਡਾ ਬੜਾ ਫੁੱਲ ਹੈ। ਤੇ ਇੱਧਰ ਸਾਡੀ ਬੇਲ ਨੂੰ ਨਾ, ਬੇਲ ਤਾਂ ਵੈਸੇ ਸੁੱਕ ਗਈ ਹੈ। ਤੇ ਕੋਈ ਅਸੀਂ ਨਾ ਦੋ ਵਾਰ ਸਬਜ਼ੀ ਬਣਾ ਲਈ ਹੈ ਕਰੇਲਿਆਂ ਦੀ, ਤੇ ਹੁਣ ਦੁਬਾਰੇ ਨਾ ਕਰੇਲੇ ਲੱਗਣੇ ਫੇਰ ਸ਼ੁਰੂ ਹੋ ਗਏ ਨੇ।
ਚੰਗੀ ਤਰ੍ਹਾਂ ਗੜਾਈ ਜੀ ਕਰਦੇ ਇਹਨਾਂ ਦੀ, ਥੋੜ੍ਹਾ ਜਿਹਾ ਨੀਵਾਂ ਜਿਹਾ ਰੱਖੀ ਇਹਨੂੰ। ਅਸੀਂ ਨਾ ਜਿਹੜੇ ਕੱਲ੍ਹ ਨਾ ਸ਼ਾਮ ਜੇ ਨੂੰ ਫੁੱਲ ਲਾਏ ਤੇ ਨਾ, ਲਾਉਂਦੇ ਲਾਉਂਦਿਆਂ ਨੂੰ ਕਾਫੀ ਹਨੇਰਾ ਹੋ ਗਿਆ ਤੇ ਫਿਰ ਅਸੀਂ ਸਵੇਰੇ ਹੀ ਪਾਣੀ ਪਾਇਆ ਹੈ। ਤੇ ਦੇਖੋ ਕਿੰਨੇ ਵਧੀਆ ਲੱਗਦੇ ਨੇ ਆਪਣੇ ਗੈਂਦੇ ਦੇ ਫੁੱਲ। ਤੇ ਐਨ ਨਾ ਮਿਕਸ ਕਰਕੇ ਲਾਏ ਆ, ਇੱਕ ਫਿੱਕਾ ਪੀਲਾ, ਇੱਕ ਗੂੜ੍ਹਾ, ਤੇ ਬਹੁਤ ਵਧੀਆ ਲੱਗਦੇ ਨੇ। ਜਿਹੜੇ ਹੁਣ ਤਿੰਨ ਚਾਰ ਗਮਲੇ ਰਹਿ ਗਏ ਨਾ, ਉਹ ਆਪਾਂ ਹੋਰ ਲੈ ਕੇ ਨਾ ਫੇਰ ਲਾਵਾਂਗੇ ਇਹਨਾਂ ਦੇ ਵਿੱਚ। ਤੇ ਹੁਣ ਬਹੁਤ ਵਧੀਆ ਵਿਊ ਆਉਂਦਾ ਸਵੇਰੇ ਸਵੇਰੇ, ਤੇ ਇਹਨਾਂ ਦੀ ਖੁਸ਼ਬੂ ਇੰਨੀ ਜ਼ਿਆਦਾ ਵਧੀਆ ਆਉਂਦੀ ਹੈ ਨਾ, ਬਹੁਤ ਵਧੀਆ। ਸਾਡੇ ਨਾ ਲਾਉਂਦੇ ਲਾਉਂਦੇ ਤੇ ਨਾ ਇਸ ਤਰ੍ਹਾਂ ਇਹ ਟੁੱਟ ਕੇ ਆਏ। ਇਹਨੂੰ ਆਪਾਂ ਸਿੱਟੂਗੇ ਨਹੀਂ, ਇਹਨੂੰ ਨਾ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਤੋੜ ਕੇ ਨਾ ਗਮਲੇ ਦੇ ਵਿੱਚ ਸਿੱਟ ਦੂੰਗੇ। ਇਹਦੇ ਵਿੱਚ ਨਾ ਫਿਰ ਇੱਕ ਨਾ ਪਨੀਰੀ ਜੰਮ ਜਾਂਦੀ ਆ। ਜਦੋਂ ਉਹ ਪਨੀਰੀ ਜੰਮ ਗਈ ਨਾ, ਆਪਾਂ ਫਿਰ ਕਿਸੇ ਗਮਲੇ 'ਚ ਪੱਟ ਕੇ ਲਾ ਦੇਵਾਂਗੇ। ਦੇਖੋ ਜੀ, ਨਾਲ ਦੀ ਨਾਲ ਪਨੀਰੀ ਤਿਆਰ ਹੋ ਜਾਂਦੀ ਹੈ ਇਸ ਤਰ੍ਹਾਂ। ਚਲੋ ਜੀ, ਉੱਧਰ ਮੰਮੀ ਜੀ ਹੋਣੀ ਲੱਗੇ ਹੋਏ ਨੇ ਕਣਕ ਸਾਫ਼ ਕਰਨ ਵਾਸਤੇ। ਫਿਰ ਹੁਣ ਪੀਣਾ ਕਰਕੇ ਨਾ ਥੈਲੇ 'ਚ ਪਾ ਦੂੰਗੇ। ਤੇ 4 ਦਿਨ ਲੱਗੇ ਆਪਣੀ ਕਣਕ ਨੂੰ ਨਾ ਸੁੱਕਣ ਵਾਸਤੇ। ਹੁਣ ਧੁੱਪ ਬਹੁਤ ਨਾ ਘੱਟ ਨਿਕਲਦੀ ਆ ਤੇ ਸਵੇਰੇ ਇੰਨੀ ਜ਼ਿਆਦਾ ਧੁੰਦ ਪਈ ਹੋਈ ਸੀ ਨਾ, ਬਹੁਤ ਜ਼ਿਆਦਾ। ਦੇਖੋ ਜੀ, ਹੁਣ ਮੌਸਮ ਬਹੁਤ ਵਧੀਆ ਹੋਇਆ ਵਾ ਹੈ ਤੇ ਆਪਣੇ ਕਿੰਨੂ ਵੀ ਹੁਣ ਥੋੜ੍ਹੇ ਜਿਹੇ ਰਹਿ ਗਏ ਨੇ, ਅਸੀਂ ਡੇਲੀ ਜੂਸ ਪੀਣ ਲੱਗ ਗਏ। ਤੇ ਜਿਹੜੇ ਹੁਣ ਹਰੇ ਹਰੇ ਕਿੰਨੂ ਉਹ ਆਪਾਂ ਨੇ ਛੱਡ ਦਿੱਤੇ ਨੇ, ਜਿਹੜੇ ਪੱਕੇ ਤੇ ਨਾ ਉਹ ਆਪਾਂ ਨੇ ਪਹਿਲਾਂ ਤੋੜ ਲਏ ਨੇ। ਦੇਖੋ ਹੁਣ ਤਾਂ ਆਪਣੇ ਬੂਟੇ ਨਾ ਖਾਲੀ ਜਿਹੇ ਹੋਣ ਲੱਗ ਗਏ ਨੇ ਤੇ ਵਿੱਚ ਚਿੜੀਆਂ ਨੇ ਪਾਏ ਹੋਏ ਨੇ ਆਲਣੇ ਤੇ ਵਿੱਚ ਪੂਰੀ ਐਨ ਰੌਣਕ ਰਹਿੰਦੀ ਆ। ਤੇ ਚਲੋ ਜੀ, ਹੁਣ ਆਪਾਂ ਨਾ ਕਣਕ ਪਾਉਣੀ ਸ਼ੁਰੂ ਕਰਦੇ ਆਂ। ਇਹਨੂੰ ਥਾਲ ਲਿਆ ਦੇ, ਥਾਲ ਲਿਆ, ਪਾ ਕੇ ਨਾ ਚੁੱਕੇ ਤੇ ਕੰਮ ਨਿਬੇੜ ਦੂੰ। ਚਲੋ ਜੀ, ਅਸੀਂ ਨਾ ਦੋ ਤਿੰਨ ਥੈਲੇ ਨਾ ਐਨ ਚੰਗੀ ਤਰ੍ਹਾਂ ਧੋ ਕੇ ਨਾ ਕਣਕ ਦੇ ਸੁਕਾ ਕੇ ਰੱਖ ਲੈਂਦੇ ਤੇ ਫਿਰ ਇਸ ਤਰ੍ਹਾਂ ਜੇ ਧੋ ਕੇ ਪਹਿਲਾਂ ਰੱਖ ਲਵੇ ਨਾ, ਮੌਜ ਰਹਿੰਦੀ ਹੈ। ਤੇ ਹੁਣ ਛਾਣਨੇ ਕਾ ਛਾਣ ਕੇ ਨਾ ਮੰਮੀ ਜੀ ਹੋਣੀ ਰੱਖ ਦੇਣਗੇ। ਫਿਰ ਆਪਾਂ ਨਾ ਵਿੱਚ ਚੂਕ ਕੇ ਨਾ ਮੈਂ ਥੈਲਾ ਭਰ ਕੇ ਰੱਖ ਦੂੰਗੇ, ਫਿਰ ਛੋਟੂ ਆਊਗਾ ਅੰਦਰ ਰੱਖ ਦੂਗਾ। ਦੇਖੋ ਜੀ, ਇੱਧਰਲੀ ਸਾਈਡ ਵੀ ਨਾ ਅਸੀਂ ਨਾ ਥੋੜ੍ਹੇ ਜਿਹੇ ਫਲਾਵਰ ਲਾਏ ਹੋਏ ਆ।
ਕਿੱਥੇ? ਚੱਲ ਕੋਈ ਨੀ। ਕੌਣ? ਇਹ ਚੱਬ ਕੇ ਦੇਖੋ, ਸੁੱਕ ਵੀ ਗਈ, ਨਹੀਂ ਛਾਣ ਕੇ ਰੱਖ ਦੇਣੀ ਸੀ ਮੈਨੂੰ।
ਸੁੱਕੀ ਹੋਈ ਕਣਕ ਤਾਂ।
ਉਹ ਚਾਰ ਵਿਆਹੀ ਸੀ, ਚਾਰ ਪਾਉਣੇ।
3:45।
ਪਹਿਲਾਂ ਵੀ ਗੱਲ ਕਰਦਾ ਵਿੱਚ ਪਾਉਣੀ ਆ।
ਇਹ ਟਾਪੇ ਵਾਲੀ ਤਾਂ ਛਾਣੀ ਵੀ ਹੋਣੀ ਆ ਕਣਕ।
ਹਾਂ।
ਉਹ ਥੈਲਾ ਚੱਕ ਲਿਆ, ਮੈਂ ਥੈਲੇ 'ਚ ਪਾ ਦੇਣੇ ਨਾਲ ਦੀ ਨਾਲ।
ਤਾਂ ਨਹੀਂ ਆਪੇ ਆ ਕੇ ਥੈਲਾ।
ਆਹੀ ਚੱਕ ਲਿਆ। ਚੱਬ ਕੇ ਦੇਖਦੀ ਆ ਵੀ ਗਿੱਲੀ ਤਾਂ ਨਹੀਂ।
ਤਾਂ ਹੀ ਚਲੋ ਪਾਣੀ ਚ ਪਾ ਦੂੰ।
ਮਾੜੀ ਜਿਹੀ ਨਰਮ ਆ ਹਲੇ ਕਣਕ।
ਤਾਂ ਹੀ ਮੈਂ ਚੱਬ ਕੇ ਦੇਖੀ ਮੈਂ।
ਮੈਂ ਥੈਲੇ 'ਚ ਨਾ ਪਾਓ, ਨਾ ਇਹਨੂੰ ਛਾਣੋ ਹਲੇ। ਛਾਣਨ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਜਦ ਕੱਲ੍ਹ ਨੂੰ ਸੁੱਕ ਜੂਗੀ ਨਾ, ਜਦੇ ਛਾਣ ਕੇ ਨਾ ਚੁੱਕ ਕੇ ਫਿਰ ਪਾ ਦਾਂਗੇ। ਹਲੇ ਥੋੜ੍ਹੀ ਜਿਹੀ ਨਰਮ ਹੈ। ਫਿਰ ਚੱਕੀ ਵਾਲਾ ਵੀ ਕਹਿਣ ਲੱਗ ਜਾਂਦਾ, ਕਹਿੰਦਾ ਵੀ ਤੁਸੀਂ ਨਾ ਥੋੜ੍ਹੀ ਜਿਹੀ ਨਾ ਸੁਕਾ ਕੇ ਲੈ ਕੇ ਆਇਆ ਕਰੋ ਕਣਕ।
ਦਿਖਦੀ ਕੰਮ।
ਹੋਰ ਇਹਨੂੰ ਇਸ ਤਰ੍ਹਾਂ ਹੀ ਇਕੱਠੀ ਕਰ ਦਿਓ ਬਸ।
ਚੱਲ।
ਉਹ ਤਾਂ ਮੈਂ ਕਿਹਾ ਦਿਨ ਛਿਪੇ ਇਹ ਸਕਾਈ ਵੀ ਫਿਰ ਡੈਡੀ ਖੋਲ ਦਿਓ।
ਕਾਹਨੂੰ ਹੁਣ ਇਹਨੂੰ ਇਸ ਤਰ੍ਹਾਂ ਇਕੱਠੀ ਕਰ ਦੋ, ਕਾਹਨੂੰ ਹੁਣ ਫਿਰ ਉਹ ਕਰਨਾ ਹੈ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਜੇ ਆਪਾਂ ਤੁਹਾਨੂੰ ਕਣਕ ਦਿਖਾਉਣ ਲੱਗੇ ਫਿਰ ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਜਾਣੀ ਆ। ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। Bye bye.